ਅਕਾਲ ਤਖਤ ਦੇ ਸਾਬਕਾ ਜਥੇਦਾਰ ਤੇ ਮੌਜੂਦਾ ਹੈੱਡ ਗ੍ਰਾਂਤੀ ਸੱਚਕੰਨ ਸਿੰਘ ਦਰਵਾਦ ਸਾਹਿਬ ਗਿਆਨੀ ਰਗਵੀਰ ਸਿੰਘ ਉਹਨਾਂ ਨੇ ਦਿਨਿਆਵੀ ਅਦਾਲਤ ਦੇ ਵਿੱਚ ਜੋ ਕੱਲ ਗਏ ਆ ਮਨ ਨੂੰ ਬੜੀ ਛੱਟ ਵੀ ਵੱਜੀ ਆ ਦੁੱਖ ਵੀ ਮਹਿਸੂਸ ਹੋਇਆ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਰਹੇ ਹੋਣ ਤੇ ਹੈੱਡ ਗ੍ਰਾਂਤੀ ਦਰਵਾਦ ਸਾਹਿਬ ਹੋਣ ਕੋਈ ਵੀ ਇਤਿਹਾਸ ਦੇ ਵਿੱਚ ਜਦੋਂ ਦੀ ਸੋਨੀ ਕਮੇਟੀ ਬਣੀ ਹੈ ਬੜਾ ਵੱਡਾ ਇਤਿਹਾਸ ਹੈ ਤੇ ਵੱਡੇ ਵੱਡੇ ਜਥੇਦਾਰਾਂ ਨੇ ਸਬਾਵਾਵਾਂ ਕੀਤੀਆਂ ਕਾਲਤਾ ਦੇ ਜਥੇਦਾਰਤ ਉੱਤੇ ਤੇ ਬਾਕੀ ਤਖਤਾਂ ਦੇ ਜਥੇਦਾਰਤ ਤੇ ਬਾਦ ਦੁਨੀਆਵੀ ਅਦਾਲਤ ਨੂੰ ਜਿਹੜਾ ਕਿਸੇ ਜਥੇਦਾਰ ਨੇ ਅੱਜ ਤੱਕ ਕੋਈ ਜਥੇਦਾਰ ਨਹੀਂ ਗਿਆ ਉਹ ਜੇ ਕਿਤੇ ਸਮਨ ਵੀ ਆ ਜਾਂਦਾ ਸੀਗਾ ਦੁਨੀਆਵੀ ਅਦਾਲਤੋਂ ਤੋਂ ਉਹ ਸਮਨ ਅਕਸੈਪਟ ਨਹੀਂ ਸੀ ਕਰਦੇ ਕਹਿੰਦੇ ਜਿਹੜੀ ਅਕਾਲ ਤਖਤ ਦਾ ਜਹਦਾ ਰੋਦ ਦੀ ਉਪਵਾ ਉਹਦਾ ਸਤਕਾਰ ਉਹਦੀ ਇੱਜ਼ਤ ਉਹਦਾ ਮਾਨ ਸਾਰੇ ਪੰਥ ਵਿੱਚ ਆ ਸਮੁੱਚੇ ਸਿੱਖ ਸਮਾਜ ਦੇ ਵਿੱਚ ਆ ਤੇ ਇਹਦੇ ਰਤਵਾ ਜਿਹੜਾ ਹੈਗਾ ਦੁਨਿਆਵੀ ਅਦਾਲਤ ਤੋਂ ਉੱਪਰ ਰਤਵਾ ਤੇ ਤਾਂ ਨਹੀਂ ਸੀ ਜਾਂਦੇ ਉਹ ਕਦੀ ਵੀ ਇਹ ਪ੍ਰੋਵਾਇਡ ਨਹੀਂ ਸੀ ਕਰਦੇ ਦੁਨਿਆਵੀ ਅਦਾਲਤਾਂ ਦੀ ਤੇ ਮੇਰੇ ਮਨ ਨੂੰ ਸੱਟ ਵੱਜਦੀ ਹੈ ਕਿ ਗਿਆਨੀ ਰਵੀਰ ਸਿੰਘ ਹੁਣੇ ਜਿਹੜੇ ਗਏ ਆ ਜਾਂ ਤਾਂ ਇਹਨਾਂ ਦੇ ਵਿੱਚ ਜਾਂ ਉਹਨਾਂ ਨੇ ਦੇਖੋ ਇੰਨੀਆਂ ਵੱਡੀਆਂ ਉਹਨਾਂ ਦੀਆਂ ਸੁਵਾਮਾਂ ਰਹੀਆਂ 40-45 ਸਾਲ ਦੀ ਮੈਨੂੰ ਆਇਆ ਸੁਵਾਮਾਂ ਹੋਣੀ ਹੈ ਪਰ ਉਹਨਾਂ ਨੂੰ ਇਹ ਕਾਇਦੇ ਕਾਨੂੰਨ ਜਿਹੜਾ ਸਿਸਟਮ ਦਾ ਸਾਦੀ ਸਮਝ ਆ ਉਹ ਪਤਾ ਨਹੀਂ ਕਿਸ ਲਾਲਚ ਲਾਲਸਾ ਦੇ ਨਾਲ ਜਾਂ ਕਿਸ ਲਾਲਚ ਦੇ ਨਾਲ ਗਏ ਆ জানা ਨਹੀਂ ਬੰਦਾ ਅਸੀਂ ਅਜੇ ਵੀ ਨਿਮਰਤਾ ਸਹਿਤ ਦੋ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹ ਕੇਸ ਵਾਸ ਲੋ ਇਹ ਨਵੀਂ ਰਵਾਇਤ ਆਪਾਂ ਨਾ ਸ਼ੁਰੂ ਕਰੀਏ ਇਹਦੇ ਨਾਲ ਜਿਹੜੀ ਕਾਲ ਤੱਕ ਦੀ ਹੁਕਮਾਂ ਸਤਕਾਰਮਾਨ ਉਹਦੇ ਚ ਵੀ ਨੁਕਸਾਨ ਹੋਏਗਾ ਸਿੱਖ ਸੰਸਥਾਵਾਂ ਦਾ ਵੀ ਨੁਕਸਾਨ ਹੋਏਗਾ ਤੇ ਅਜੇ ਮੈਂ ਕਹਿੰਦਾ ਉਹ ਡਿਊਟੀ ਤੇ ਹੈਗੇ ਆ ਤੂੰ ਮੈਨੂੰ ਬੜੀ ਹਾਥੋਂ ਹੀ ਨਹੀਂ ਗੱਲ ਲੱਗਦੀ ਹੈ ਕਿ ਕਹਿੰਦੇ ਪਿਆ ਜੀ ਮੈਨੂੰ ਛੱਕਿਆ ਕਿ ਹਟਾ ਦੇਣਾ ਪਰ ਇਹ ਤਾਂ ਮੈਂ ਕਹਿੰਦਾ ਉਹਦੇ ਮਨ ਦਾ ਜਿਹੜਾ ਬਲਬਲਾ ਜਿਹੜਾ ਨਾ ਮੰਨ ਥੱਲੇ ਡਿਗਿਆ ਹੋਇਆ ਲੱਗਦਾ ਵੀ ਮੰਨ ਇਦਾਂ ਦਾ ਨਹੀਂਗਾ ਵੀ ਜੇ ਫੱਟ ਕਰੋ ਹੱਟ ਵੀ ਜਾਣ ਤੇ ਫਿਰ ਵੀ ਕਿਤੇ ਰੱਬ ਨੇ ਪਰਮੇਸ਼ਰ ਨੇ ਅਕਾਲ ਪੁਰਖ ਨੇ ਲੰਗਰ ਪਰਚਾਦਾ ਦਿੱਤਾ ਆ ਫਿਰ ਸਰਵਿਸ ਉਹਨਾਂ ਦੀ ਅਜੇ ਰਹਿੰਦੀ ਐ ਪਰ ਮੈਂ ਇੱਕ ਫਿਰ ਦੁਬਾਰਾ ਬੇਨਤੀ ਕਰਦਾ ਹੱਥ ਜੋੜ ਕੇ ਗਿਆਨੀ ਰਵੀਰ ਸਿੰਘ ਉਹਨਾਂ ਨੂੰ ਇਹ ਕਾਰਜ ਆਪਾਂ ਨਾ ਕਰੀਏ ਇਹਦੇ ਨਾਲ ਆਪਣੇ ਜਿਹੜੀਆਂ ਸੰਸਥਾਵਾਂ ਜਾਂ ਕਾਲ ਤਖਤ ਦੀ ਜਿਹੜੀ ਉਪਮਾ ਆ ਜਾਂ ਸਤਕਾਰ ਮਾਨ ਆ ਉਹਦੇ ਵਿੱਚ ਬੜਾ ਵੱਡਾ ਨੁਕਸਾਨ ਤੇ ਛੇਛੀ ਪਹੁੰਚਦੀ ਤੇ ਮੇਰੀ ਬੇਨਤੀ ਉਹਨਾਂ ਨੂੰ ਮੈਂ ਹੱਥ ਜੋੜ ਕੇ ਕਿ ਉਹ ਆਪਣਾ ਕੇਸ ਵਾਪਸ ਲੈਣ ਤਾਂ ਕਿ ਮਾਨਸਰਗਰ ਸੰਸਥਾਵਾਂ ਦਾ ਜਿਹੜਾ ਕੈਮਰਾ ਵੀ ਵਾਹਿਗੁਰਜੀ ਕਾ ਕਾਲ ਸਾਹਿਬ ਨਹੀਂ ਪਹਿਲੀ ਵਾਰ ਹੀ ਗਏ ਹੈੱਡ ਗ੍ਰਾਂਥੀ ਨੂੰ ਜਾਣਾ ਪੈ ਗਿਆ ਜੀ ਕਾਲ ਸਾਹਿਬ ਨਹੀਂ ਹੈੱਡ ਗ੍ਰਾਂਥੀ ਪਹਿਲੀ ਵਾਰੀ ਗਏ ਉੱਥੇ ਜਾਂਦੇ ਨਹੀਂ ਸੀ ਗਿਆਨੀ ਗੁਦਿਆਲ ਸਿੰਘ ਜਨੋਹਾ ਉਹਨਾਂ ਨੂੰ ਸਮਝ ਨਾ ਆਈ ਸੀ ਕਹਿੰਦੇ ਮੈਂ ਦੁਨਿਆਵੀ ਅਦਾਲਤ ਨਹੀਂ ਮੰਨਦਾ ਮੇਰਾ ਤਖਤ ਜਿਹੜਾ ਹੈ ਦੁਨਿਆਵੀ ਅਦਾਲਤ ਤੋਂ ਉੱਚਾ ਹੈ ਇਹ ਇਦਾਂ ਹੀ ਗਿਆਨੀ ਤਿਲੋਚਨ ਸਿੰਘ ਹੁਣੇ ਹੀ ਪਹਿਲਾਂ ਉਹ ਉੱਥੇ ਜਾ ਕੇ ਜੱਜ ਨੂੰ ਕਹਿ ਕਹਿ ਸੀ ਵੀ ਮੈਂ ਨਹੀਂ ਆਉਣਾ ਕਿਉਂਕਿ ਸਾਡਾ ਸਤਿਕਾਰਯੋਗ ਮਾਨ ਇੱਜ਼ਤ ਜਿਹੜੀ ਆ ਪੰਥ ਉਹਦਾ ਰਖਵਾਲਾ ਹੁੰਦਾ ਜੇ ਗਿਆਨੀ ਰਵੀ ਸਿੰਘ ਤੇ ਕੋਈ ਅਰਚਨ ਹੁੰਦੀ ਐ ਜੋ ਕੋਈ ਮਨ ਨੂੰ ਉਹ ਪ੍ਰਧਾਨ ਜੀ ਨਾਲ ਗੱਲ ਕਰਦੇ ਸਾਡੇ ਨਾਲ ਗੱਲ ਕਰਦੇ ਬੈਠ ਕੇ ਆਪਾਂ ਡਿਸਕਸ ਕਰਦੇ ਵੀ ਨੇ ਦੂਜੇ ਨੇ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਹੋ ਸਕਦਾ ਪਰ ਜਦੋਂ ਤੁਸੀਂ ਅਦਾਲਤਾਂ ਦੇ ਜਾਂਦੇ ਹੋ ਨਾ ਇਤੋਂ ਮਾੜੀ ਗਰਾਵਟ ਕੋਈ ਨਹੀਂ ਇਨਸਾਨ ਦੇ ਵਿੱਚ ਤੇ ਮੈਂ ਕਹਾਂਗਾ ਫਿਰ ਵੀ ਬੇਨਤੀ ਕਰਦਾ ਦੁਬਾਰਾ ਫਾਸੇ ਜੋੜ ਕੇ ਬੇਨਤੀ ਕਰਦਾ ਪਹਿਲਾਂ ਹੀ ਬੇਨਤੀ ਕੀਤੀ ਪਾਈਏ ਕੇਸ ਜਿਹੜਾ ਵਾਪਸ ਲਿਆ ਜਾਵੇ ਤਾਂ ਕਿ ਮਾਨ ਸਤਕਾਰ ਜਿਹੜਾ ਸਿਧਾਂਤ ਹੈਗੇ ਅਕਾਲ ਤਖਤ ਦੇ ਉਹ ਕੈਮਰਾ